ਗੁਰੂ ਕੀ ਬਾਣੀ ਬਚਨ ਕਰਦੀ ਹੈ, ਮਰਨੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ। ਜਿਹੜੇ ਗੁਰੂ ਕੀ ਬਾਣੀ ਨਾਲ ਜੁੜ ਗਏ, ਜਿਹੜੇ ਸਰੀਰ ਜਿਨ੍ਹਾਂ ਦੀ ਸੁਰਤ ਵਿੱਚ ਹਮੇਸ਼ਾ ਨਾਮ ਚੱਲਦਾ ਹੈ, ਉਹਨਾਂ ਸਰੀਰਾਂ ਨੂੰ ਮਰਨ ਦੀ ਕੋਈ ਚਿੰਤਾ ਨਹੀਂ ਹੈ ਤੇ ਜੀਵਨ ਦੀ ਕੋਈ ਆਸ ਨਹੀਂ ਹੈ, ਕੋਈ ਇੱਛਾ ਨਹੀਂ ਹੈ ਕਿ ਹੋਰ ਜੀ ਲਈਏ, ਕਿਉਂਕਿ ਪਦਾਰਥ ਦੀ ਜਿਹੜੀ ਖਿੱਚ ਹੈ ਉਹ ਖਤਮ ਹੋ ਜਾਂਦੀ ਹੈ। ਤੇ ਇਹ ਬਚਨ ਸੰਗਤ ਜੀ ਸਾਰੀ ਮਾਨਵਤਾ ਵਾਸਤੇ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਬੋਧੀ, ਜੈਨੀ, ਸਾਰਿਆਂ ਵਾਸਤੇ ਇਹ ਬਚਨ ਨੇ। ਇਹ ਬਚਨ ਐਸੇ ਬਚਨ ਨੇ ਜਿਹੜੇ ਮਨੁੱਖ ਦੇ ਅੰਦਰ ਜਿਹੜਾ ਭੈ ਹੈ ਜਨਮ ਤੇ ਮਰਨ ਦਾ, ਉਹਨੂੰ ਖਤਮ ਕਰਦੇ ਨੇ। ਮਨੁੱਖ ਦੀ ਜਿਹੜੀ ਖਿੱਚ ਹੈ ਮਾਇਆ ਪ੍ਰਤੀ, ਪਦਾਰਥ ਪ੍ਰਤੀ, ਉਸ ਖਿੱਚ ਨੂੰ ਇਹ ਬਚਨ ਜਿਹੜੇ ਨੇ ਉਹ ਦੂਰ ਕਰਦੇ ਨੇ ਤੇ ਮਨੁੱਖ ਦਾ ਜਿਹੜਾ ਜਨਮ ਤੇ ਮਰਨ ਹੈ ਉਹ ਕੱਟਿਆ ਜਾਂਦਾ ਹੈ। ਕਿਉਂਕਿ ਜਿਹੜੇ ਸਰੀਰ ਸੰਗਤ ਜੀ ਨਾਮ ਨਾਲ ਜੁੜੇ ਨੇ, ਉਹਨਾਂ ਦੀ ਪਦਾਰਥ ਦੀ ਖਿੱਚ ਖਤਮ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਆਪਣੇ ਗੁਰੂ ਤੇ ਅਥਾਹ ਵਿਸ਼ਵਾਸ ਹੈ। ਜੋ ਹੋ ਰਿਹਾ ਹੈ ਚੰਗਾ ਹੋ ਰਿਹਾ, ਆਪਣੇ ਗੁਰੂ ਤੇ ਵਿਸ਼ਵਾਸ ਇੰਨਾ ਹੈ ਅਕਾਲ ਪੁਰਖ ਤੇ ਕਿ ਜੋ ਉਹ ਕਰ ਰਿਹਾ ਹੈ ਉਹ ਚੰਗਾ ਕਰ ਰਿਹਾ ਹੈ। ਮਰਨੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ, ਤੂੰ ਸਰਬ ਜੀਆਂ ਪ੍ਰਿਤਪਾਲਹੀ ਲੇਖੈ ਸਾਸ ਗਿਰਾਸ। ਵਾਹਿਗੁਰੂ। ਸਤਿਗੁਰ ਜੀ ਕਹਿੰਦੇ ਨੇ ਕਿ ਤੂੰ ਸਾਰੇ ਜੀਆਂ ਨੂੰ ਪਾਲ ਰਿਹਾ ਹੈ। ਪਹਿਲੋਂ ਤੂੰ ਸਾਰੇ ਜੀਆਂ ਨੂੰ ਪੈਦਾ ਕੀਤਾ ਹੈ ਤੇ ਜਿਉਣ ਵਾਸਤੇ ਪਦਾਰਥ ਦੇ ਕੇ ਤੂੰ ਸਾਰੇ ਜੀਆਂ ਨੂੰ ਪਾਲ ਰਿਹਾ ਹੈ, ਜਾਨਵਰਾਂ ਨੂੰ ਪਾਲ ਰਿਹਾ ਹੈ, ਪੰਛੀਆਂ ਨੂੰ, ਵਾਨਸਪਤੀ ਨੂੰ ਪਾਲ ਰਿਹਾ ਹੈ, ਧਰਤੀ ਤੇ ਆਕਾਸ਼ ਪੂਰੇ ਬ੍ਰਹਿਮੰਡ ਨੂੰ ਤੂੰ ਪਾਲ ਰਿਹਾ ਹੈ। ਜੇ ਸੂਰਜ ਤੋਂ ਕਿਤੋਂ ਗਰਮੀ ਆ ਰਹੀ ਹੈ ਤੇ ਉਹ ਗਰਮੀ ਅਕਾਲ ਪੁਰਖ ਦੇ ਰਿਹਾ ਹੈ। ਜੇ ਚੰਦਰਮਾ ਦੀ ਠੰਡੀ ਚਾਂਦਨੀ ਹੈ ਤੇ ਉਹਦਾ ਚੰਦਰਮਾ ਦਾ ਆਪਦਾ ਕੋਈ ਵਜੂਦ ਨਹੀਂ ਹੈ, ਉਹ ਚਾਂਦਨੀ ਉਹਨੂੰ ਅਕਾਲ ਪੁਰਖ ਦੇ ਰਿਹਾ ਹੈ। ਐਸੀ ਬਾਣੀ ਪੜ੍ਹ ਕੇ ਮਨੁੱਖ ਦਾ ਜਿਹੜਾ ਜਨਮ ਤੇ ਮਰਨ ਕੱਟਿਆ ਜਾਂਦਾ ਹੈ। ਤੂੰ ਸਰਬ ਜੀਆਂ ਪ੍ਰਿਤਪਾਲਹੀ ਲੇਖੈ ਸਾਸ ਗਿਰਾਸ। ਇੱਥੇ ਸਤਿਗੁਰਾਂ ਨੇ ਬਹੁਤ ਹੀ ਮਹਿੰਗੇ ਬਚਨ ਕਰ ਦਿੱਤੇ ਨੇ, ਲੇਖੈ ਸਾਸ ਗਿਰਾਸ, ਸਭ ਕੁਝ ਲੇਖੇ ਵਿੱਚ ਹੈ। ਸਾਸ ਦਾ ਅਰਥ ਹੈ ਸੰਗਤ ਜੀ ਜਿਹੜੇ ਅਸੀਂ ਸਵਾਸ ਲੈ ਰਹੇ ਹਾਂ, ਤੇ ਗਿਰਾਸ ਦਾ ਅਰਥ ਹੈ ਜੋ ਅਸੀਂ ਭੋਜਨ ਛਕਦੇ ਹਾਂ, ਜੋ ਅਸੀਂ ਵਸਤਰ ਪਹਿਨਦੇ ਹਾਂ, ਜੋ ਅਸੀਂ ਸੋਚਦੇ ਹਾਂ ਜਾਂ ਜੋ ਅਸੀਂ ਕਰਦੇ ਹਾਂ। ਸਤਿਗੁਰ ਜੀ ਕਹਿੰਦੇ ਨੇ ਲੇਖੈ ਸਾਸ ਗਿਰਾਸ।
ਲੇਖੈ ਕਤੇ ਨ ਛੁਟੀਐ ਖਿਨ ਖਿਨ ਭੂਲਨ ਹਾਰ, ਬਖਸ਼ਨ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਬਖਸ਼ਨ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਹੇ ਨਾਨਕ ਪਾਤਸ਼ਾਹ ਜੀ, ਅਸੀਂ ਬੇਅੰਤ ਪਾਪਾਂ ਦੇ ਭਾਗੀਦਾਰ ਹਾਂ, ਤੂੰ ਬੇਅੰਤ ਹੈ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਪਾਰ ਜਾ ਕੇ ਉਤਾਰ ਦੇ ਸਾਨੂੰ। ਕਿਹਦੇ ਤੋਂ ਪਾਰ ਉਤਾਰਨਾ ਹੈ? ਇਸ ਭਵ ਸਾਗਰ ਤੋਂ। ਇਹ ਜਿਹੜਾ ਸਾਡਾ ਜੀਵਨ ਹੈ ਸੰਗਤ ਜੀ, ਇਹ ਮਾਇਆ ਦਾ ਸਾਗਰ ਹੈ। ਸਤਿਗੁਰ ਜੀ ਕਹਿੰਦੇ ਨੇ ਕਿ ਪਾਰ ਜਾ ਕੇ ਉਤਾਰ ਦੇ, ਇਸ ਭਵ ਸਾਗਰ ਤੋਂ ਸਾਨੂੰ ਪਾਰ ਕਰ ਦੇ। ਤੇ ਜੇ ਲੇਖੇ ਵਿੱਚ ਪੈ ਗਏ ਤੇ ਲੇਖੇ ਸਾਡੇ ਬਹੁਤ ਨੇ, ਫੇਰ ਸਾਡੇ ਤੋਂ ਛੁੱਟਿਆ ਨਹੀਂ ਜਾਣਾ ਹੈ। ਅਕਾਲ ਪੁਰਖ ਜੀ ਦਇਆ ਕਰੋ, ਸਿੱਧਾ ਸਾਦਾ ਸਾਡਾ ਹਿਸਾਬ ਕਰੋ, ਨਿਮਾਣਿਆਂ ਨੂੰ ਮਾਣ ਬਖਸ਼ੋ ਤੇ ਸਾਡਾ ਜਨਮ ਤੇ ਮਰਨ ਕੱਟਿਆ ਜਾਏ, ਸੱਚਖੰਡ ਦੀ ਪ੍ਰਾਪਤੀ ਹੋ ਜਾਏ। ਪਰ ਅਸੀਂ ਸੰਗਤ ਜੀ ਆਮ ਹੀ ਕਹਿ ਦਿੰਦੇ ਹਾਂ ਕਿ ਕਿਹੜਾ ਲੇਖਾ, ਕਿਹੜਾ ਹਿਸਾਬ ਤੇ ਕਿਹੜਾ ਕਿਤਾਬ, ਕਿਉਂਕਿ ਅਸੀਂ ਗੁਰੂ ਕੇ ਭਾਣੇ ਤੋਂ ਦੂਰ ਹਾਂ, ਗੁਰੂ ਕੀਆਂ ਰਹਿਮਤਾਂ ਤੋਂ ਦੂਰ ਹਾਂ ਤੇ ਪੰਜਾਂ ਵਿਕਾਰਾਂ ਦੇ ਅਸੀਂ ਨੇੜੇ ਹਾਂ। ਉਹ ਪੰਜ ਵਿਕਾਰ ਸਾਨੂੰ ਟਿਕਣ ਨਹੀਂ ਦਿੰਦੇ ਨੇ। ਉਹ ਕਹਿੰਦੇ ਨੇ ਕਿ ਆ ਤੈਨੂੰ ਨਵੇਂ ਰੰਗ ਵਿਖਾਵਾਂ, ਤੇ ਅਸੀਂ ਉਹਨਾਂ ਰੰਗਾਂ ਤੇ ਪਰੰਗਾਂ ਵਿੱਚ ਐਸਾ ਵਹਿ ਤੁਰਦੇ ਹਾਂ ਕਿ ਫੇਰ ਜਿਹੜਾ ਜਨਮ ਤੇ ਮਰਨ ਹੈ ਉਹਦੇ ਚੱਕਰ ਵਿੱਚ ਪੈ ਜਾਂਦੇ ਹਾਂ। ਇਹ ਜਿਹੜਾ ਸਰੀਰ ਸਾਨੂੰ ਭਾਗਾਂ ਦੇ ਨਾਲ ਮਿਲਿਆ ਹੈ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਸਤਿਗੁਰ ਜੀ ਕਹਿੰਦੇ ਨੇ, ਹੇ ਮਨੁੱਖ, ਅਕਾਲ ਪੁਰਖ ਨੂੰ ਮਿਲਣ ਦੀ ਇਹ ਤੇਰੀ ਆਖਰੀ ਵਾਰੀ ਹੈ ਤੇ ਇਸ ਆਖਰੀ ਵਾਰੀ ਦੇ ਵਿੱਚ ਤੂੰ ਅਕਾਲ ਪੁਰਖ ਵਿੱਚ ਅਭੇਦ ਹੋਣਾ ਹੈ। ਮਰਨ ਤੋਂ ਬਾਅਦ ਘੋੜਾ, ਖੋਤਾ ਜਾਂ ਖੱਚਰ ਨਹੀਂ ਬਣਨਾ ਹੈ। ਜਨਮ ਤੇ ਮਰਨ ਨੂੰ ਸਫਲਾ ਕਰਨਾ ਹੈ ਤੇ ਉਹਦਾ ਇੱਕੋ ਇੱਕ ਹੀ ਰਸਤਾ ਹੈ, ਉਹ ਨਾਮ ਹੈ।